ਵਿਰੋਧੀ ਧਿਰਾਂ ਦੇ ਅਤੇ ਮੀਡੀਆ ਦੇ ਦਬਾਅ ਹੇਠ ਪੰਜਾਬ ਸਰਕਾਰ ਨੇ ਖੇਤੀਬਾੜੀ ਦੇ ਡਾਇਰੈਕਟਰ ਮੰਗਲ ਸਿੰਘ ਸੰਧੂ ਨੂੰ ਹਟਾਉਣ ਦਾ ਫੈਸਲਾ ਲਿਆ ਹੈ... ਇਹ ਇਸ ਕਰਕੇ ਕਿ ਜਿਹੜੀ ਚਿੱਟੇ ਮੱਛਰ ਕੀੜੇ ਨੂੰ ਮਾਰਨ ਵਾਸਤੇ ਕੀਟਨਾਸ਼ਕ ਦਵਾਈ ਖਰੀਦੀ ਸੀ, ਉਹ ਕਾਫੀ ਹੱਦ ਤੱਕ ਜਾਅਲੀ ਨਿਕਲੀ... ਇਹ ਦਵਾਈ ਖਰੀਦਣ ਉੱਤੇ ਕਰੀਬ 33 ਕਰੋੜ ਰੁਪਈਆ ਖਰਚ ਕੀਤਾ ਗਿਆ ਹੈ... ਕਿ ਇਸ ਅਧਿਕਾਰੀ ਨੂੰ ਹਟਾ ਕੇ ਅਕਾਲੀ ਭਾਜਪਾ ਸਰਕਾਰ ਨੇ ਅਤੇ ਖੇਤੀਬਾੜੀ ਦੇ ਮੰਤਰੀ ਤੋਤਾ ਸਿੰਘ ਨੇ ਇਸ ਮਸਲੇ ਉੱਤੇ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਲਿਆ ਹੈ... ਇੱਥੇ 2 ਮਸਲੇ ਨੇ... ਇੱਕ, ਇਹ ਦਵਾਈ ਖਰੀਦਣ ਦਾ ਫੈਸਲਾ ਕਿਸ ਨੇ ਲਿਆ ਸੀ ਅਤੇ ਕੀ ਇਸ ਦੀ ਮਨਜ਼ੂਰੀ ਸਰਕਾਰ ਤੋਂ, ਯਾਨੀ ਮੰਤਰੀ ਤੋਂ ਲਈ ਗਈ ਸੀ... ਹਟਾਏ ਗਏ ਅਧਿਕਾਰੀ ਨੇ ਕਿਹਾ ਹੈ ਕਿ ਦਵਾਈ ਖਰੀਦਣ ਵਾਸਤੇ ਉਹਨਾਂ ਲੋੜੀਂਦੀ ਮਨਜ਼ੂਰੀ ਸਹੀ ਥਾਂ ਤੋਂ ਲਈ ਸੀ... ਦੂਸਰਾ, ਇਸ ਚਿੱਟੇ ਮੱਛਰ ਦੇ ਹਮਲੇ ਨੂੰ ਰੋਕਣ ਵਾਸਤੇ ਕੀ ਪੰਜਾਬ ਸਰਕਾਰ ਨੇ ਸਹੀ ਕਦਮ ਵੇਲੇ ਸਿਰ ਚੁੱਕੇ ਸਨ... ਇਹ ਦੋਵੇਂ ਚੀਜ਼ਾਂ ਦੀ ਇੱਕ ਉੱਚ ਪੱਧਰੀ ਕਮੇਟੀ ਵੱਲੋਂ ਜਾਂਚ ਦੀ ਲੋੜ ਹੈ... ਕਿਉਂਕਿ ਅੱਜ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ, ਅਸੀਂ ਆਸ ਕਰਦੇ ਹਾਂ ਕਿ ਸਪੀਕਰ ਇਸ ਗੰਭੀਰ ਮਸਲੇ ਉੱਤੇ ਜਾਂਚ ਵਾਸਤੇ ਇੱਕ ਵਿਧਾਨ ਸਭਾ ਦੀ ਕਮੇਟੀ ਦਾ ਗਠਨ ਕਰਨਗੇ... ਇਸ ਵਿੱਚ ਵਿਰੋਧੀ ਧਿਰਾਂ ਦੇ ਵੀ ਨੁਮਾਇੰਦੇ ਹੋਣੇ ਚਾਹੀਦੇ ਨੇ... ਇਹ ਮਸਲਾ ਕੋਈ ਛੋਟਾ ਨਹੀਂ ਹੈ... ਇਸ ਹਮਲੇ ਕਰਕੇ ਹੁਣ ਤੱਕ 10 ਜ਼ਿਮੀਂਦਾਰਾਂ ਨੇ ਖੁਦਕੁਸ਼ੀਆਂ ਕਰ ਲਈਆਂ ਨੇ ਅਤੇ ਹਜ਼ਾਰਾਂ ਪਰਿਵਾਰ ਨੁਕਸਾਨ ਨਾਲ ਬਰਬਾਦ ਹੋ ਗਏ ਨੇ... ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਕਿਸਾਨਾਂ ਨੇ ਖੁਦਕੁਸ਼ੀ ਕਰ ਲਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ 5-5 ਲੱਖ ਰੁਪਈਆ ਮੁਆਵਜ਼ੇ ਵਜੋਂ ਦਿੱਤਾ ਜਾਏ... ਇਸੇ ਤਰ੍ਹਾਂ ਨੁਕਸਾਨ ਵਾਲੇ ਇਲਾਕੇ 'ਚ 20,000 ਰੁਪਈਆ ਪ੍ਰਤੀ ਏਕੜ ਦਾ ਮੁਆਵਜ਼ਾ ਉਹਨਾਂ ਕਿਸਾਨਾਂ ਨੂੰ ਦੇਣਾ ਚਾਹੀਦਾ ਹੈ ਜਿਨ੍ਹਾਂ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਗਈ ਹੈ...